ਮੱਥਾ ਟੇਕਣ ਗਏ ਸੀਗੇ ਆਪਣੀ ਨਵੀਂ ਮੋਟਰਸਾਈਕਲ ਦੇ ਉੱਤੇ ਆ ਤਿੰਨ ਨੌਜਵਾਨ ਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਜਾਨ ਚਲੀ ਜਾਂਦੀ ਹੈ। ਬੇਹੱਦ ਹੀ ਦਰਦਨਾਕ ਤਰੀਕੇ ਦੇ ਨਾਲ ਇਹਨਾਂ ਦੀ ਜਾਨ ਚਲੀ ਜਾਂਦੀ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ, ਕਿਉਂਕਿ ਇਹ ਤਿੰਨੋਂ ਨੌਜਵਾਨ ਇਸੇ ਪਿੰਡ ਦੇ ਨੇ। ਇੱਕੋ ਹੀ ਪਿੰਡ ਦੇ ਇਹ ਤਿੰਨ ਨੌਜਵਾਨ ਸੀਗੇ ਜੋ ਕਿ ਆਪਣੇ ਨਵੀਂ ਮੋਟਰਸਾਈਕਲ ਦੇ ਉੱਤੇ ਬਾਬਾ ਬੁੱਢਾ ਸਾਹਿਬ ਮੇਲਾ ਦੇਖਣ ਗਏ ਸੀਗੇ, ਮੱਥਾ ਟੇਕਣ ਗਏ ਸੀਗੇ ਕਿ ਰਸਤੇ ਦੇ ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਬੇਹੱਦ ਹੀ ਦਰਦਨਾਕ ਇਹਨਾਂ ਦੀ ਮੌਤ ਹੁੰਦੀ ਹੈ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਤਿੰਨ ਨੌਜਵਾਨ ਕੁਆਰੇ ਨੇ ਹਜੇ ਤੱਕ। ਤਾਂ ਦੱਸ ਦਈਏ ਕਿ ਨੌਜਵਾਨਾਂ ਦੀ ਮੌਤ ਨੂੰ ਦੇਖ ਕੇ ਮਾਵਾਂ ਦੇ ਕਲੇਜੇ ਜਿਹੜੇ ਕਿ ਫਟੇ ਹੋਏ, ਕੀਰਨੇ ਪੈ ਰਹੇ ਨੇ। ਘਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ, ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਸਵੀਰਾਂ ਜਿਹੜੀ ਕਿ ਬਿਆਨ ਕਰਦੀਆਂ ਨੇ ਕਿ ਕਿੰਨਾ ਦੁੱਖ ਹੈ ਇਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਜਵਾਨ ਪੁੱਤ ਦੀ ਮੌਤ ਹੋ ਜਾਂਦੀ ਹੈ ਇਸ ਤਰੀਕੇ ਦੇ ਨਾਲ। ਅੱਜ ਦਾ ਸਿਹਰਾ ਵੀ ਨਹੀਂ ਸਜਿਆ ਸੀਗਾ ਇਹਨਾਂ ਮੁੰਡਿਆਂ ਦਾ, ਕਿਉਂਕਿ ਇਹ ਕੁਆਰੇ ਸੀਗੇ। ਮਾਂ ਨੇ ਚਾਈ ਚਾਈ ਵਿਆਹ ਕਰਾਉਣਾ ਸੀਗਾ ਆਪਣੇ ਬੱਚਿਆਂ ਦਾ, ਆਪਣੇ ਪੁੱਤ ਦਾ। ਤਾਂ ਦੇਖੋ, ਵਿਆਹ ਤੋਂ ਪਹਿਲਾਂ ਹੀ ਇਹਨਾਂ ਨੌਜਵਾਨਾਂ ਦੀ ਅਰਥੀ ਚੁੱਕਣੀ ਪੈ ਰਹੀ ਹੈ। ਇਸੇ ਪਿੰਡ ਦੇ ਵਿੱਚ ਦੱਸ ਦਈਏ ਕਿ ਇਹਨਾਂ ਤਿੰਨਾਂ ਨੌਜਵਾਨਾਂ ਦਾ ਅੰਤਿਮ ਸੰਸਕਾਰ ਜਿਹੜਾ ਕਿ ਕੀਤਾ ਜਾਵੇਗਾ। ਦੱਸ ਦਈਏ ਕਿ ਬਾਬਾ ਬੁੱਢਾ ਸਾਹਿਬ ਮੇਲਾ ਦੇਖਣ ਗਏ ਸੀਗੇ ਤੇ ਵਾਪਿਸ ਆਉਣ ਦੇ ਦੌਰਾਨ ਇਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰ ਦੇ ਰਹਿਣ ਵਾਲੇ ਨੇ ਇਹ ਤਿੰਨੋਂ ਨੌਜਵਾਨ, ਇੱਕੋ ਪਿੰਡ ਦੇ ਨੇ ਤੇ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਜਿਹੜੀ ਕਿ ਦੱਸੀ ਜਾ ਰਹੀ ਹੈ। ਤੇ ਉਹ ਤੇ ਤੁਹਾਨੂੰ ਦੱਸ ਦਈਏ ਕਿ ਤਿੰਨੇ ਨੌਜਵਾਨ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਨੇ। ਬਹੁਤ ਗਰੀਬ ਪਰਿਵਾਰ ਹੈਗਾ। ਕਿਹਾ ਜਾ ਰਿਹਾ ਹੈ ਕਿ ਮਿਹਨਤ ਮਜ਼ਦੂਰੀ ਕਰਕੇ ਇਹ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਬੀਰ ਕੌਰ।
ਹਾਂਜੀ, ਕਿਹੜਾ ਪਿੰਡ ਹੈ?
ਇਹ ਗੁਮਾਨਪੁਰਾ।
ਕੀ ਗੱਲਬਾਤ ਕੀ ਹੋਈ ਜਿਹੜੇ ਤਿੰਨ ਨੌਜਵਾਨਾਂ ਦੀ ਤੁਹਾਡੇ ਪਿੰਡ ਦੀ?
ਇਹ ਪਿੰਡ ਦੇ ਜੀ ਮੇਲਾ ਵੇਖਣ ਗਏ ਬਾਬੇ ਬੁੱਢੇ ਸਾਹਿਬ ਤੇ ਜਾਂਦੇ ਹੀ 8-9 ਵਜੇ ਇੱਥੇ ਘਰੋਂ ਨਿਕਲੇ ਆ।
ਅੱਛਾ ਜੀ।
ਜਾਂਦੇ ਆ ਪਤਾ ਨਹੀਂ ਕੀ ਇਹਨਾਂ ਨਾਲ ਘਟਨਾ ਹੋਈ ਸਰ, ਬਹੁਤ ਇਹਨਾਂ ਨਾਲ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੇ।
ਤੇ ਇਸ ਨੌਜਵਾਨ ਦਾ ਕੀ ਨਾਮ ਹੈ?
ਇਹਦੇ ਨਾਲ ਸੌਰਬ।
ਕਿੰਨੇ ਭੈਣ ਭਰਾ ਨੇ ਤੁਹਾਡੇ?
ਇਹ ਦੋ ਭਰਾ ਆ ਤੇ ਇੱਕ ਭੈਣ ਆ।
ਤੇ ਕਿ ਇੱਕ ਵਿਆਹਿਆ ਹੋਇਆ ਸੀ, ਕੁਆਰਾ ਸੀ?
ਨਾ, ਉਹ ਤੋਂ ਛੋਟਾ, ਛੋਟਾ, ਛੋਟਾ।
ਤੇ ਕੀ ਇਹ ਕਮਾਉਣ ਵਾਲਾ ਇਕੱਲਾ ਹੀ ਸੀ?
ਕੱਲਾ ਹੀ ਸੀ ਵਿਚਾਰਾ, ਕੱਲਾ ਸੀ ਤੇ ਜਾਂ ਪਿਓ ਹੀ, ਪਿਓ ਵੀ ਢਿੱਲਾ ਮੱਠਾ ਰਹਿੰਦਾ, ਉਹ ਵੀ ਢਿੱਲਾ ਮੱਠਾ ਰਹਿੰਦਾ। ਗਰੀਬ ਬੰਦੇ ਸਰ ਜੀ, ਬਹੁਤ ਗਰੀਬ ਬੰਦੇ। ਇਹਨਾਂ ਦੀ ਕੋਈ ਕਾਰਵਾਈ, ਕੋਈ ਸੁਣਵਾਈ ਹੋਣੀ ਚਾਹੀਦੀ। ਗਰੀਬ ਬੰਦੇ ਆ, ਕੋਈ ਹੋਣੀ ਚਾਹੀਦੀ ਇਹਨਾਂ ਦੀ।
ਦਿਹਾੜੀ ਦੱਪੇ ਵਾਲੇ ਸੀ ਵਿਚਾਰੇ।
ਮੋਟਰਸਾਈਕਲ ਕਿੱਦਾਂ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਸੀ।
ਇੱਕੋ ਮੋਟਰਸਾਈਕਲ ਤੇ
ਆ ਕਿਸ਼ਤਾਂ ਤੇ ਸਰ ਮੋਟਰਸਾਈਕਲ ਹੈ। ਹਾਂਜੀ, ਸੌਰਵ ਦੇ ਆ। ਇੱਕ ਮੋਟਰਸਾਈਕਲ ਹੀ ਪਤਾ ਨਹੀਂ ਹੁਣ ਵਿਜੇ ਦਾ ਸੀ ਕਿ ਪਤਾ ਨਹੀਂ ਸੌਰਵ ਦਾ ਸੀ, ਇੱਕ ਤੇ ਗਏ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ?
ਇਹਨਾਂ ਦੀ ਇੰਨੀ ਕੁ 22 ਕੁ ਸਾਲ, 18 ਸਾਲ, 22 ਸਾਲ ਇੰਨੀ ਜੀ।
ਵਿਜੇ ਦੀ 22 ਸਾਲ।
ਹਾਂ, ਸੌਰਵ, ਹਾਂ। ਇੱਕ ਮੁੰਡਾ ਜਿਹੜਾ ਚਲਾਉਂਦਾ ਉਹਦੀ 22 ਸਾਲ ਸੀ ਤੇ ਇਹਦੀ 20 ਸਾਲ ਸੀ।
ਤਿੰਨਾਂ ਹੀ ਡੈਥ ਹੋ ਗਈ?
ਤਿੰਨਾਂ ਦੀ ਡੈਥ ਹੋ ਗਈ ਸਰ।
ਕਦੋਂ ਪਤਾ ਲੱਗਾ?
ਰਾਤ ਇਹ 8-9 ਵਜੇ ਤੱਕ, 12:15, ਹਾਂ, 12:15 ਵਜੇ ਆਇਆ ਸਰ ਫੋਨ।
ਕੀ ਗੱਲਬਾਤ ਕੀ ਹੋਈ ਪਿੰਡ ਦੇ?
ਗੱਲਬਾਤ ਇਹੋ ਹੀ ਹੈ, ਮੇਲਾ ਵੇਖਣ ਗਏ ਬਾਬਾ ਬੁੱਢਾ ਸਾਹਿਬ ਦਾ।
ਹਾਂਜੀ।
ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਛਾੜਾ ਸਾਹਿਬ, ਉਸ ਤੋਂ ਬਾਅਦ ਇਹ ਬਾਬਾ ਬੁੱਢਾ ਸਾਹਿਬ ਚਲੇ ਗਏ। ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁਰਘਟਨਾ ਹੋਈ ਹੈ।
ਅੱਛਾ, ਕਿੰਨੇ ਨੌਜਵਾਨ ਸੀ ਇਹ ਪਿੰਡ?
ਇਹ ਤਿੰਨ ਜਣੇ ਸੀ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਇਹਨਾਂ ਦੀ 20 20 22 22 ਸਾਲ ਹੀ ਹੋਣੀ ਹੈ ਜੀ।
18 ਦਾ ਹੋਊਗਾ, 20 ਦਾ।
ਕੋਈ 18 ਦਾ, ਕੋਈ 20 ਦਾ, ਇੰਨੀ ਉਮਰ ਦੇ ਵਿੱਚ ਹੀ।
ਅੱਛਾ ਜੀ।
ਹਾਂਜੀ।
ਤੇ ਕੀ ਕੰਮ ਕਾਰ ਕਰਦੇ ਸੀ ਜਾਂ ਕੀ ਕਰਦੇ ਸੀ?
ਨਹੀਂ, ਕੰਮ ਕਾਰ ਹੀ ਕਰਦੇ ਸੀ। ਇੱਕ ਮੁੰਡਾ ਤੇ ਸੈਂਟਰੀ ਦਾ ਕੰਮ ਕਰਦਾ ਸੀ।
ਦੂਜਾ ਮਜ਼ਦੂਰੀ ਕਰਦਾ।
ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ, ਗਰੀਬ ਪਰਿਵਾਰ ਹੀ ਆ ਸਾਰੇ।
ਤੇ ਵਿਆਹੇ ਹੋਏ ਸੀ?
ਨਹੀਂ, ਅਜੇ ਤਿੰਨੇ।
ਤੇ ਕੀ ਘਰੋਂ ਮੇਲਾ ਵੇਖਣ ਲਈ ਗਏ?
ਮੇਲਾ ਵੇਖਣ ਗਏ।
ਅੱਛਾ ਜੀ।
ਹਾਂਜੀ।
ਤੇ ਫਿਰ ਕੀ ਰਸਤੇ ਵਿੱਚ ਕੋਈ ਐਕਸੀਡੈਂਟ ਹੁੰਦਾ, ਕੀ ਹੁੰਦਾ, ਕੁਝ ਪਤਾ ਲੱਗਿਆ?
ਨਹੀਂ, ਇਹ ਤਾਂ ਹੁਣ ਉੱਥੇ ਹੀ ਪਤਾ ਨਾ ਲੋਕਾਂ ਨੂੰ, ਇੱਥੇ ਤੇ ਹੁਣ ਸੂਚਨਾ ਆਈ ਆ ਵੀ ਇਹ ਐਕਸੀਡੈਂਟ ਹੋ ਗਿਆ।
ਪਰ ਪਿੰਡ ਲਈ ਬੜੀ ਮੰਦਭਾਗੀ ਖਬਰ ਇੱਥੇ ਪਿੰਡ ਦੇ।
ਨਹੀਂ, ਪਿੰਡ ਵਾਸਤੇ ਦੇਖੋ ਤੁਸੀਂ ਵੇਖਣੀ ਰਹੇ, ਬਹੁਤ ਮਾੜੀ ਗੱਲ ਹੋਈ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਕੁਝ ਨਾ ਕੁਝ ਇਹਨਾਂ ਦੀ ਹੈਲਪ ਹੋਣੀ ਚਾਹੀਦੀ, ਬਹੁਤ ਹੀ ਗਰੀਬ ਪਰਿਵਾਰ ਆ।
ਇੱਥੋਂ ਤੇ ਮੇਲਾ ਵੇਖ, ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਇਹੋ ਜੀ ਗੁਮਾਨਪੁਰਾ ਜੀ।
ਕੀ ਗੱਲਬਾਤ ਕੀ ਹੋਈ ਜਿਹੜੇ ਪਿੰਡ ਦੇ ਨਾਲ?
ਗੱਲਬਾਤ ਜੀ ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਨੂੰ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ, ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਹੈ ਨਾ।
ਪਰ ਬੜੀ ਮੰਦਭਾਗੀ।
ਹਾਂ, ਬਹੁਤ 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 ਜੀ, ਬਹੁਤ। ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਇਹ ਕੰਮ।
ਕੀ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੋਰ ਵੀ ਭੈਣ ਭਰਾ ਹੈਗੇ, ਕਿੰਨੇ ਪਰਿਵਾਰ ਸੀ?
ਪਰਿਵਾਰ ਜੀ, ਇਹ ਮੁੰਡਾ, ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ।
ਹਾਂਜੀ।
ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ।
ਹਾਂਜੀ।
ਇਹੋ ਤਿੰਨ ਚਾਰ ਪਰਿਵਾਰ ਦੇ ਜੀ।
ਤਿੰਨੇ ਮੁੰਡੇ ਕੁਆਰੇ?
ਹਾਂਜੀ, ਇਹ ਤਿੰਨੇ ਕੁਆਰੇ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਕੁਛ ਨਾ ਕੁਛ।
ਇੱਕੋ ਮੋਟਰਸਾਈਕਲ ਸੀ ਤਿੰਨੇ?
ਹਾਂਜੀ, ਇੱਕੋ ਹੀ ਦਾ ਜੀ।
ਨਵਾਂ ਲਿਆ ਕਿਸ਼ਤਾਂ ਤੇ ਜੋ।
ਅੱਛਾ ਜੀ।
ਕਿਸ਼ਤਾਂ ਤੇ। ਹਾਂਜੀ।